ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ Rauke. ਸੋ ਆਪ ਸਭ ਨੂੰ ਪਤਾ ਹੀ ਆ ਕਿ ਡੇਲੀ Rauke ਨਿਊਜ਼ ਰਾਹੀਂ ਆਪਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹੁੰਦੇ ਸੀ। ਸੋ ਅੱਜ ਕੱਲ੍ਹ ਬਾਹਰ ਆਉਣ ਦੇ ਕਾਰਨ ਕੁਝ ਪਰਿਵਾਰਾਂ ਤੱਕ ਜਿਹੜੀ ਪਹੁੰਚ ਨਹੀਂ ਕੀਤੀ ਗਈ। ਸੋ ਸਾਨੂੰ ਇੱਕ ਵੀਡੀਓ ਆ ਰਹੀ ਸੀ ਔਰ ਕਾਫੀ ਦਿਨਾਂ ਦੇ ਫੋਨ ਆ ਰਹੇ ਸੀਗੇ ਕਿ ਪਿੰਡ ਘੋਲੀਆ ਖੁਰਦ ਤੋਂ ਸਾਡਾ ਭਰਾ, ਤੁਸੀਂ ਆਹ ਜਿਹੜੀ ਵੀਡੀਓ ਦੇਖ ਰਹੇ ਆ, ਸੰਦੀਪ ਸਿੰਘ ਸਨ of Resham Singh, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ। ਸੋ ਇਸ ਵੀਰ ਦੇ ਜਿਹੜੇ ਚੂਲੇ ਤੇ ਸੱਟ ਲੱਗ ਗਈ ਸੀਗੀ, ਚੂਲੇ ਦਾ ਆਪਰੇਸ਼ਨ ਹੋਣਾ ਏ। ਬਹੁਤ ਲੋੜਵੰਦ ਪਰਿਵਾਰ ਆ, ਦੋ ਕੁ ਸਾਲ ਦੀ ਬੱਚੀ ਆ ਤੇ ਉਸਦੀ ਪਤਨੀ ਜਿਹੜੀ ਘਰਾਂ ਦੇ ਵਿੱਚ ਜਿਹੜੇ ਕੰਮ ਧੰਦਾ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਆ। ਇੱਕੋ ਹੀ ਇਹ ਵੀਰ ਸੀ ਜਿਹੜਾ ਕਮਾਈ ਵਾਲਾ ਘਰੇ। ਸੋ ਉਸ ਵੀਰ ਦੇ ਜਿਹੜਾ ਮੰਜੇ 'ਤੇ ਬੈਠਣੇ ਬਿਮਾਰੀ ਦੇ ਕਾਰਨ, ਜੋ ਕਿ ਲੱਕ ਦੇ ਵਿੱਚ ਪ੍ਰੋਬਲਮ ਆ ਗਈ ਸੀਗੀ, ਚੂਲਾ ਪੈਣਾ ਹੈਗਾ ਨਵਾਂ। ਸੋ ਉਹ ਕਮਾਈ ਵੀ ਘਰ ਦੀ ਬੰਦ ਹੋ ਗਈ ਆ। ਸੋ ਉਹਨਾਂ ਨੇ ਅੱਗੇ ਤੇ ਅੱਗੇ ਸਾਡੇ ਦੋਸਤਾਂ ਮਿੱਤਰਾਂ ਨਾਲ ਸੰਪਰਕ ਕਰਕੇ ਮੇਰੇ ਤੱਕ ਪਹੁੰਚ ਕੀਤੀ ਸੀ। ਸੋ ਜੇ ਮੈਂ ਪਿੰਡ ਹੁੰਦਾ ਤਾਂ ਮੈਂ ਜ਼ਰੂਰ ਇਹਨਾਂ ਦੀ ਜਿਹੜੀ ਹੈਲਪ ਕਰਕੇ ਆਉਂਦਾ ਔਰ ਉੱਥੇ ਜਾ ਕੇ ਵੀਡੀਓ ਵੀ ਜ਼ਰੂਰ ਪਾ ਕੇ ਆਉਂਦਾ, ਪਰ ਮਜਬੂਰੀਆਂ ਹੋ ਜਾਂਦੀਆਂ। ਪਰ ਫਿਰ ਵੀ ਜ਼ਿਆਦਾ ਫੋਨ, ਜ਼ਿਆਦਾ ਮੈਸੇਜ ਆਉਣ ਦੇ ਨਾਲ ਜਿਹੜਾ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੇ ਪਹੁੰਚ ਕੀਤੀ ਆ ਤਾਂ ਥੋੜ੍ਹੀ ਬਹੁਤੀ ਜ਼ਰੂਰ ਮਦਦ ਕਰਾਂਗੇ। ਸੋ ਮੇਰੇ ਬਹੁਤ ਸਤਿਕਾਰਯੋਗ ਭਰਾ ਸਾਡੇ ਹਰਜੀਤ ਸਿੰਘ ਜੀ ਔਰ ਬਾਈ ਸ਼ੀਤਲ ਹਾਂਗਕਾਂਗ ਤੋਂ, ਪਿੰਡ Rauke ਕਲਾਂ, ਉਹਨਾਂ ਵੱਲੋਂ ਪੰਜ ਹਜ਼ਾਰ ਦੀ ਰਾਸ਼ੀ ਸਾਨੂੰ ਇਸ ਪਰਿਵਾਰ ਦੇ ਲਈ ਪਹੁੰਚੀ ਆ ਅਤੇ ਅਸੀਂ ਉਹ ਪਰਿਵਾਰ ਤੱਕ ਜਿਹੜੀ ਕੱਲ੍ਹ ਨੂੰ ਪਹੁੰਚਦੀ ਕਰ ਦੇਣੀ ਆ। ਸੋ ਵੀਰ ਦੇ ਅੱਜ ਜਿਹੜਾ ਬਲੱਡ ਚੜ੍ਹਨਾ ਸੀਗਾ ਅਤੇ ਉਹਨਾਂ ਦਾ ਮੈਸੇਜ ਆਇਆ ਸੀਗਾ, ਅੱਜ ਸ਼ਾਮ ਤੱਕ ਉਹਨਾਂ ਦਾ ਆਪਰੇਸ਼ਨ ਆ। ਸੋ ਮੈਂ ਪਿੰਡ ਘੋਲੀਏ ਕਲਾਂ ਦੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਆ, ਜਿਹੜੇ ਕਿ ਮੇਰੀ ਵੀਡੀਓ ਨੂੰ ਪਹਿਲਾਂ ਵੀ ਦੇਖਦੇ ਆ ਔਰ ਸਾਰੀ ਗੱਲਬਾਤ ਸੁਣਦੇ ਰਹਿੰਦੇ ਆ, ਸੋ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੀਰ ਦੀ ਬਾਂਹ ਜ਼ਰੂਰ ਫੜੀਏ। ਸੋ ਹੋਰ ਵੀ ਜਿੰਨੇ ਭਰਾ ਡੇਲੀ Rauke ਨਿਊਜ਼ ਨੂੰ ਦੇਖਦੇ ਆ ਜਾਂ ਤੁਹਾਨੂੰ ਲੱਗਦਾ ਕਿ ਅਸੀਂ ਸੇਵਾਵਾਂ ਕਰ ਰਹੇ ਹਾਂ ਜਾਂ ਪਰਿਵਾਰਾਂ ਤੱਕ ਇੱਦਾਂ ਦੀਆਂ ਮਦਦਾਂ ਕਰਦੇ ਰਹਿੰਦੇ ਹਾਂ, ਸੋ ਇਸ ਵੀਰ ਦੀ ਆਪਾਂ ਮਦਦ ਜ਼ਰੂਰ ਕਰਨੀ ਆ। ਤੁਸੀਂ ਦੇਖ ਸਕਦੇ ਹੋ ਅਤੇ ਵੀਰ ਜਿਹੜਾ ਹੋਸਪਿਟਲ ਮੋਗੇ ਜਿਹੜਾ ਦਾਖਲ ਆ। ਸੋ ਮੈਂ ਬੇਨਤੀ ਕਰਦਾ ਸਾਰੇ ਹੀ ਭਰਾਵਾਂ ਨੂੰ, ਦਾਨੀ ਸੱਜਣਾਂ ਨੂੰ, ਇਸ ਪਰਿਵਾਰ ਦੀ ਬਾਂਹ ਫੜੀਏ ਤਾਂ ਜੋ ਇਸ ਇਹ ਵੀਰ ਆਪਣੇ ਬਿਮਾਰੀ ਤੋਂ ਨਿਜਾਤ ਪਾ ਕੇ ਇਹਦਾ ਆਪਰੇਸ਼ਨ ਹੋ ਜਾਵੇ ਅਤੇ ਆਪਣੇ ਕੰਮਕਾਰ 'ਤੇ ਜਿਹੜਾ ਚੜ੍ਹੇ, ਸੋ ਪਰਿਵਾਰ ਦਾ ਪਾਲਣ ਪੋਸ਼ਣ ਕਰੇ। ਮੈਂ ਧੰਨਵਾਦ ਕਰਦਾ, ਇੱਕ ਸ਼ੋਪ 'ਤੇ ਕੰਮ ਕਰਦਾ ਵੀਰ, ਉਹਨਾਂ ਉਸ ਭਰਾਵਾਂ ਵੱਲੋਂ ਵੀ ਜਿਹੜੀ ਇਹਨਾਂ ਨੂੰ ਮਦਦ ਕੀਤੀ ਗਈ ਆ ਪੰਜ ਹਜ਼ਾਰ ਦੀ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਿੰਡ Rauke ਕਲਾਂ ਵੱਲੋਂ ਵੀ ਅਸੀਂ ਡੇਲੀ Rauke ਨਿਊਜ਼ ਰਾਹੀਂ ਸੇਵਾ ਕਰਦੇ ਹਾਂ। ਸੋ ਇਹ ਭਰਾ ਸਾਡੇ ਨਾਲ ਜੁੜੇ ਹੋਏ ਆ ਸਾਰੇ, ਜੋ ਸਾਨੂੰ ਸਮੇਂ ਸਮੇਂ ਸਿਰ ਮਦਦ ਭੇਜਦੇ ਆ। ਸੋ ਇਸ ਵੀਰ ਦੀ ਜਿਹੜੀ ਮਦਦ ਅਸੀਂ ਕਰਨ ਜਾ ਰਹੇ ਹਾਂ। ਸੋ ਆਪ ਵੀ ਬੂੰਦ ਬੂੰਦ ਦਾ ਸਮੁੰਦਰ ਭਰ ਜਾਂਦਾ। ਸੋ ਆਪ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੀਰ ਦੀ ਜਿਹੜੀ ਮਦਦ ਜ਼ਰੂਰ ਕਰੀਏ। ਸੋ ਬਹੁਤ ਬਹੁਤ ਧੰਨਵਾਦ। ਇਹ ਜੋ ਵੀਰ ਆ ਸਤੀਸ਼ ਗੋਇਲ ਹਸਪੀਟਲ ਮੋਗੇ ਜਿਹੜਾ ਦਾਖਲ ਆ, ਤੇ ਮੈਂ ਵੀਰ ਦਾ ਜਿਹੜਾ ਸੰਪਰਕ ਨੰਬਰ ਵੀ ਤੁਹਾਨੂੰ ਪਾ ਦੇਣਾ। ਇਹਨਾਂ ਨੂੰ ਤੁਸੀਂ ਸਿੱਧੀ ਗੂਗਲ ਪੇ ਜਿਹੜੀ ਪੇਮੈਂਟ ਕਰ ਸਕਦੇ ਆ। ਸੋ ਉਹਨਾਂ ਦਾ ਕੰਟੈਕਟ ਤੁਹਾਨੂੰ ਮੈਂ ਪਾ ਦੂੰਗਾ, ਸੋ ਅਕਾਊਂਟ ਖਾਤਾ ਤੁਹਾਨੂੰ ਮੈਂ ਪਾ ਦੂੰਗਾ, ਤੁਸੀਂ ਉਹ 'ਤੇ ਵੀ ਜਿਹੜੀ ਪੇਮੈਂਟ ਕਰ ਸਕਦੇ ਆ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੋਈ ਹੋਰ ਰੱਬ ਦਾ ਬੰਦਾ ਇਸ ਪਰਿਵਾਰ ਦੀ ਬਾਂਹ ਫੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।